ਗੁਰਦਾਸਪੁਰ ਦੇ ਸੱਤ ਵਿਧਾਨ ਸਭਾ ਹਲਕਿਆਂ ਦੇ ਲਈ ਵੋਟਾਂ ਦੀ ਗਿਣਤੀ ਜਾਰੀ ਹੈ। ਗੁਰਦਾਸਪੁਰ ਦੇ ਕਾਲਜ ਕੈਂਪਸ ਦੇ ਵਿੱਚ ਸੱਤ ਗਿਣਤੀ ਕੇਂਦਰ ਬਣਾਏ ਗਏ ਨੇ। ਉੱਥੇ ਹੀ ਉਮੀਦਵਾਰ ਗਿਣਤੀ ਕੇਂਦਰਾਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ। ਇਸੇ ਦੇ ਤਹਿਤ ਬਟਾਲਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਵੜੈਚ ਵੀ ਗਿਣਤੀ ਕੇਂਦਰ ਪਹੁੰਚੇ। Gurpreet Waraich ਨੇ ਮਾਝਾ, ਮਾਲਵਾ ਤੇ ਦੁਆਬਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਦਾ ਦਾਅਵਾ ਵੀ ਕੀਤਾ।
ਨਾਲੋਂ ਜ਼ਿਆਦਾ ਮੈਨੂੰ ਲੱਗਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਜੀ। ਸੋ ਪੰਜਾਬ ਦਾ ਅੱਜ ਇਤਿਹਾਸ ਲਿਖਿਆ ਜਾ ਰਿਹਾ ਔਰ ਇਹ ਮਸ਼ੀਨਾਂ ਦੇ ਵਿੱਚ ਅੱਜ ਪੰਜਾਬ ਦਾ ਭਵਿੱਖ ਬੰਦ ਹੈ। ਦੋ ਤਿੰਨ ਘੰਟੇ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ। ਸੋ ਆਮ ਹੰਡਰਡ ਪਰਸੈਂਟ ਸ਼ੋਰ ਕਿ ਜਿਹੜੀ ਅਸੀਂ ਇੰਨੀ ਮਿਹਨਤ ਦੇ ਨਾਲ ਇੱਕ ਫਸਲ ਬੀਜੀ ਹੈ, ਇਹ ਫਸਲ ਹਾੜੀ ਸਾਉਣੀ ਵਾਂਗੂ ਛੇ ਮਹੀਨਿਆਂ ਦੀ ਨਹੀਂ ਸੀ, ਇਹਨੂੰ ਸਾਲ ਲੱਗੇ ਨੇ। ਪਰ ਅੱਜ ਪੰਜਾਬ ਲਈ ਇੱਕ ਐਸਾ ਨਿਵੇਕਲਾ ਕੰਮ ਹੋਏਗਾ ਕਿ ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਨਹਿਰਾ ਹੋਏਗਾ। ਪੰਜਾਬ ਲਈ ਜਿਸ ਤਰ੍ਹਾਂ ਦੀ ਅਸੀਂ ਤਵੱਕੋ ਕਰਦੇ ਸੀ ਕਿ ਗਵਰਨੈਂਸ ਮਿਲੇ, ਸਰਕਾਰ ਮਿਲੇ, ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਅੱਜ ਮਿਲੇਗੀ ਪੰਜਾਬ ਦੇ ਵਿੱਚ। ਪੰਜਾਬ ਬਿਹਤਰੀ ਵੱਲ ਤੁਰਨਾ ਸ਼ੁਰੂ ਹੋ ਜਾਏਗਾ ਅੱਜ ਤੋਂ।